ਇਹ ਕੁੜੀ ਉਹਦੇ ਖਾ ਰਹੇ ਆ।
ਸਲੋਨੀ ਨੂੰ ਸਮਝਾਉਣਾ ਬੇਟਾ।
ਲੈ ਫੜ।
ਨਾ ਨਾ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਪਾਣੀ ਦੇ, ਪਾਣੀ ਦੇ।
ਨਹੀਂ ਖੜੀ ਹੋ ਪੁੱਤ।
ਸਿਰਾਣਾ ਲਗਾ
ਠੰਡਾ ਪਾਣੀ ਚਾਹੀਦਾ।
ਨਹੀਂ ਖੜੀ ਹੋ ਪੁੱਤ।
ਨੱਕ ਦੱਬ ਦੋ, ਨੱਕ। ਰੁਕੋ, ਇਧਰ ਪਰਲਾ ਮੂੰਹ ਸਿੱਧਾ ਕਰੋ। ਸਲੋਨੀ।
ਨੱਕ ਦੱਬ ਦੇ, ਨੱਕ ਦੱਬ, ਨੱਕ ਦੱਬ। ਉਹ ਆ ਗਿਆ ਕਾਰਤਿਕ ਨੂੰ।
ਜਲਦੀ ਕਰ।
ਉਹਦੇ ਕਾਰਤਿਕ ਆ, ਉਹ ਆ ਰਿਹਾ।
ਛੋੜੋ।
ਮੇਰੇ ਬੱਚੇ ਨੂੰ ਅੱਜ ਗਏ ਨੂੰ 4 ਦਿਨ ਹੋ ਗਏ ਜੀ। ਸ਼ੁੱਕਰਵਾਰ ਦਾ ਗਿਆ ਹੋਇਆ, ਅੱਜ ਚੌਥਾ ਦਿਨ ਹੋ ਗਿਆ ਉਹਨੂੰ ਗਏ ਨੂੰ। ਜਿਹੜਾ ਲਾਪਤਾ ਹੋਇਆ ਮੇਰਾ ਬੱਚਾ ਸ਼ਨੀਵਾਰ ਇਹ 3:30, 4 ਵਜੇ ਦਾ ਲਾਪਤਾ ਹੈ ਜੀ। ਲੇਕਿਨ ਇਹਨਾਂ ਨੇ ਸਾਨੂੰ ਫੋਨ 6, 6:15 ਕੀਤਾ ਇਹਨਾਂ ਨੇ ਇਹਦੇ ਪਾਪਾ ਨੂੰ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ, ਗੁੰਮ ਹੋ ਗਿਆ। ਲੇਕਿਨ ਪੂਰੀ ਗੱਲ ਕੋਈ ਨਹੀਂ ਦੱਸ ਰਿਹਾ ਤਾ ਜੀ, ਨਾ ਮੈਨੂੰ ਨਾ ਇਹਦੇ ਪਾਪਾ ਨੂੰ। ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਬੱਚੇ ਨਦੀ ਵਿੱਚ ਨਹਾਉਣ ਗਏ ਤੇ ਕਿ ਇਸ ਤਰ੍ਹਾਂ ਕਰਕੇ ਉਹ ਡੁੱਬੇ ਆ। ਪੰਜ ਬੱਚੇ ਗਿਰੇ ਤੇ ਤਿੰਨ ਕੱਢ ਲਏ, ਦੋ ਕੱਢੇ ਨਹੀਂ। ਫਿਰ ਕਹਿੰਦੇ ਅਸੀਂ ਗੋਤਾਖੋਰ ਦੋ ਪਾਏ ਤੇ ਇੱਕ ਗੋਤਾਖੋਰ ਗਿਆ, ਉਹਦੀ ਲੱਤ ਤੇ ਚੋਟ ਲੱਗ ਗਈ ਤਾਂ ਨਹੀਂ ਵੜਿਆ। ਦੂਜਾ ਗਿਆ, ਉਹਦੀ ਬੈਲਟ ਟੁੱਟ ਗਈ। ਜੇ ਬੈਲਟ ਟੁੱਟ ਗਈ ਤਾਂ ਹੋਰ ਗੋਤੇਖੋਰ ਵਾੜ ਲੈਂਦੇ ਤਾਂ ਉਹ ਵੀ ਬੱਚੇ ਕੱਢੇ ਜਾਣੇ ਚਾਹੀਦੇ ਤੇ ਜੀ। ਜਿਹੜੇ 20 ਬੰਦੇ ਨਾਲ ਦੇ, ਉਹਨਾਂ ਨੇ ਕੋਈ ਸਹਾਇਤਾ ਨਹੀਂ ਕੀਤੀ ਜੀ। ਜਿਹੜੇ ਉੱਥੇ ਬੱਚਿਆਂ ਦੇ ਕੱਪੜੇ ਵੀ ਕੱਲ੍ਹ ਦੇ ਪਾਪਾ ਨੇ ਚੱਕੇ, ਕਿਸੇ ਨੇ ਕੱਪੜੇ ਵੀ ਨਹੀਂ ਚੱਕੇ ਜੀ। ਜਿਹੜੀ ਸੰਗਤ ਨਾਲ ਲੈ ਕੇ ਗਈ ਸੀ ਮੇਰੇ ਬੱਚੇ, ਉਹ ਮੇਰੇ ਬੱਚੇ ਦੇ ਕੱਪੜੇ ਤੱਕ ਨਹੀਂ ਚੱਕੇ ਜੀ। ਜਦ ਉੱਥੇ ਦੀ ਕੋਈ ਪ੍ਰਸ਼ਾਸਨ ਸਾਡੇ ਨਾਲ ਕੋਈ ਵੀ ਸਾਥ ਨਹੀਂ ਦੇ ਰਹੀ। ਇਸਕੇ ਪਾਪਾ, ਉਸ ਜਿਹੜਾ ਦੂਜਾ ਮੁੰਡਾ ਪ੍ਰਿੰਸ ਆ, ਉਸਕੇ ਪਾਪਾ ਵਿਚਾਰੇ ਇੰਨੇ ਪਰੇਸ਼ਾਨ ਹੋ ਰਹੇ। ਉਹਨਾਂ ਨੇ ਪੂਰਾ ਪੂਰਾ ਜ਼ੋਰ ਲਾਇਆ ਹੋਇਆ, ਲੇਕਿਨ ਬੱਚੇ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਪਤਾ ਲੱਗ ਰਿਹਾ। ਸਾਰੇ ਪਾਸੇ ਫੋਟੋਆਂ ਲੈ ਲੈ ਜਾਏ ਪੁੱਛ ਰਹੇ ਨੇ, ਕਿਸੇ ਨੇ ਕੋਈ ਬੱਚਾ ਦੇਖਿਆ? ਕਹਿੰਦੇ ਨਾ ਜੀ। ਸਾਰੀ ਝੁੱਗੀਆਂ ਸਾਰਾ ਕੁਝ ਛਾਣ ਲਿਆ ਉੱਥੇ ਦੀ ਪ੍ਰਸ਼ੰਸਾ, ਲੇਕਿਨ ਸਾਡੇ ਨਾਲ ਕੋਈ ਖੜੀ ਨਹੀਂ ਹੋ ਰਹੀ। ਸਾਰੇ ਕਹੀ ਜਾ ਰਹੇ ਨੇ ਜੀ ਇਲੈਕਸ਼ਨ ਹੈ ਜੀ, ਇਲੈਕਸ਼ਨ ਹੈ, ਇਲੈਕਸ਼ਨ ਹੈ, ਬਸ ਹੋਰ ਕੁਝ ਨਹੀਂ। ਬਸ ਹੱਥ ਜੋੜ ਕੇ ਹੀ ਬੇਨਤੀ ਹੈ, ਜਿਸ ਨੂੰ ਵੀ ਇਹ ਦੋ ਬੱਚੇ ਮਿਲ ਰਹੇ ਨੇ, ਸਾਨੂੰ ਜਿਹੜਾ ਨੰਬਰ ਕੰਟੈਕਟ ਨੰਬਰ ਦਿੱਤਾ ਹੋਇਆ ਉਸ 'ਤੇ ਸਾਨੂੰ ਇਤਲਾਹ ਦਿੱਤੀ ਜਾਵੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਏਗੀ, ਬਹੁਤ ਬਹੁਤ। ਪਤਾ ਨਹੀਂ ਮੇਰੇ ਬੱਚੇ ਕਿਸ ਹਾਲ ਦੇ ਵਿੱਚ ਨੇ।
ਕਾਰਤਿਕ ਕਿੰਨਵੀਂ ਚ ਪੜ੍ਹਦਾ ਸੀਗਾ?
ਕੁਝ ਮੇਰਾ ਬੱਚਾ 10ਵੀਂ 'ਚ ਪੜ੍ਹਦਾ ਤਾ ਜੀ, ਉਹ ਦੂਜਾ ਬੱਚਾ 9ਵੀਂ 'ਚ। ਦੋਨੋਂ ਹਮ ਉਮਰ ਦੇ ਹੀ ਹੈ ਜੀ। ਦੋਨੋਂ ਬੱਚੇ ਠੀਕ ਠਾਕ ਆਪਣੀ ਮਾਂ ਦੇ ਕੋਲ ਆ ਜਾਣਗੇ।
ਗੱਲ ਕਰੀਏ ਲੈ ਕੇ ਜਾਂਦੇ ਆ ਤੋਂ ਤੇ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿਉਂਕਿ ਦੱਸਿਆ ਜਾ ਰਿਹਾ ਵੀ ਤੁਸੀਂ ਘਰ 'ਚ ਵੀ ਕੋਈ ਨਹੀਂ ਗਿਆ ਤੁਹਾਡੇ ਉਧਰੋਂ।
ਉਹ ਦੋਨੋਂ ਬੱਚਿਆਂ ਦੇ ਨਹੀਂ ਮਾਂ-ਬਾਪ ਗਏ ਜੀ, ਨਾ ਮੇਰੇ ਕਾਰਤਿਕ ਜਿਹੜਾ ਬੱਚਾ, ਮੈਂ ਨਾ ਇੱਧਰੋਂ ਕੋਈ ਉਹਨਾਂ ਦੇ ਮਾਂ-ਬਾਪ, ਨਾ ਕੋਈ ਬੜਾ ਗਿਆ, ਨਾ ਉਹ ਦੂਸਰੇ ਬੱਚੇ ਦੇ ਕੋਈ ਮਾਂ-ਬਾਪ ਨਹੀਂ ਗਏ। ਘੱਟੋ ਘੱਟ ਇਹ ਦੋ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਜ਼ਿਆਦਾ ਲੈਣੀ ਚਾਹੀਦੀ ਸੀ ਜੀ। ਇਹ ਦੋਨੋਂ ਬੱਚਿਆਂ ਦੀ ਤਾਂ ਜ਼ਿੰਮੇਵਾਰੀ ਬੱਸ ਵਾਲਿਆਂ ਨੂੰ ਚੰਗੇ ਤਰੀਕੇ 'ਚ ਲੈਣੀ ਸੀ।
ਕੌਣ ਲੈ ਕੇ ਗਿਆ ਸੀਗਾ ਬੱਸ?
ਬਸ ਜੀ ਚਮਨ ਡਾਕਟਰ ਜੀ ਕਹਿੰਦੇ ਆ ਜੀ ਲੈ ਕੇ ਗਏ ਤੇ ਕੇਦਾਰਨਾਥ ਮੰਦਿਰ ਤੋਂ ਗਈ ਸੀ ਜੀ।
ਉਹਦੀ ਜ਼ਿੰਮੇਵਾਰੀ ਬਣਦੀ ਸੀ।
ਬੰਦੀ ਦਾ ਜਾਂ ਛੱਡ ਕੇ ਉਹਨਾਂ ਦੇ ਹਵਾਲੇ ਆਏ ਆ ਜੀ, ਜਾਂ ਉਹਨਾਂ ਨੇ ਰੋਕ ਦੇਣਾ ਚਾਹੀਦਾ ਤਾਂ ਕਿ ਬੱਚੇ ਤੁਸੀਂ ਸਾਡੇ ਨਾਲ ਜਾਈਓ, ਕਿ ਜਿਹੜਾ ਪਹਿਲਾ ਬੈਚ ਬਣਾਇਆ ਕਿ ਉਹਦੇ ਵਿੱਚ ਬੜੇ ਛੋਟੇ ਜਾਂ ਕੋਈ ਤਰੀਕਾ ਰੱਖਦੇ ਜੀ, ਕੋਈ ਬੱਚਿਆਂ ਨਾਲ ਬੜੇ ਰੱਖਦੇ ਕਿ ਨਵਾਉਣ ਧਵਾਉਣ ਦਾ ਵੀ ਕੰਮ ਦਾ ਤਾਂ ਬੱਚਿਆਂ ਨਾਲ ਬੜਿਆਂ ਨੂੰ ਨਾਲ ਭੇਜਦੇ ਜੀ। ਇਹ ਨਹੀਂ ਸਮਝ ਆਏ ਬੱਚਿਆਂ ਨੂੰ ਇਵੇਂ ਕਿਉਂ ਭੇਜਿਆ ਗਿਆ। ਮੈਨੂੰ
ਜੇ ਗੱਲ ਜ਼ਿੰਮੇਵਾਰੀ ਦੀ ਕਰੀ ਜਾਵੇ, ਕਿਉਂਕਿ ਬੱਚੇ ਤੁਸੀਂ ਦੱਸ ਰਹੇ ਹੋ ਚਮਨ ਡਾਕਟਰ ਦੇ ਸਹਾਰੇ ਤੁਹਾਨੇ ਭੇਜੇ ਸੀ, ਕਿ ਉਹਦੀ ਉੱਥੇ ਨਹੀਂ ਜ਼ਿੰਮੇਵਾਰੀ ਬਣਦੀ ਸੀ? ਕਿਉਂਕਿ ਉਹਦੇ ਸਿਰ ਤੇ ਗਏ ਸੀਗੇ ਬੱਚੇ। ਜੇ ਉਹ ਆਪਣੇ ਬੱਚੇ ਲੈ ਕੇ ਜਾਂਦਾ, ਉਹਨਾਂ ਲਈ ਵੀ ਇਸ ਤਰ੍ਹਾਂ ਹੀ ਵਰਤਾਵਾ ਕਰਦਾ।
ਉਹ ਵੀ ਆਪਣੇ ਬੱਚੇ ਲੈ ਕੇ ਗਏ ਹੈ ਜੀ, ਉਹਨਾਂ ਦਾ ਭਾਈ ਸਾਰੇ ਨੇ, ਸਭ ਦੇ ਆਪਣੇ ਆਪਣੇ ਬੱਚੇ ਗਏ ਆ, ਸਭ ਆਪਣੇ ਆਪਣੇ ਬੱਚੇ ਲੈ ਕੇ ਆਏ ਆ ਜੀ, ਸੁਰੱਖਿਅਤ ਲੈ ਕੇ ਆਏ ਆ। ਸਾਡੇ ਦੋਨੋਂ ਬੱਚੇ ਮਾਂ ਬਿਨਾਂ ਮਾਂ ਬਾਪ ਤੋਂ ਗਏ ਤੇ ਦੋਨੋਂ ਬੱਚੇ ਨਹੀਂ ਮਿਲ ਰਹੇ ਜੀ। ਇਹ ਨਹੀਂ ਕਹਿ ਰਹੀ ਚਮਨ ਡਾਕਟਰ ਵੀ ਕਰ ਤਾਂ ਰਹੇ ਨੇ ਜੀ, ਲੇਕਿਨ ਉਹਨਾਂ ਨੇ ਉਸ ਦਿਨ ਥੋੜੀ ਜ਼ਿਆਦਾ ਜ਼ਿੰਮੇਵਾਰੀ ਲਗਾਣੀ ਸੀ ਜੀ। ਜਿਸ ਦਿਨ ਉੱਥੇ ਉਹਨਾਂ ਦੇ ਨਾਲ ਕੋਈ ਨਹੀਂ ਥਾ ਬੱਚਿਆਂ ਦੇ, ਉਸ ਟਾਈਮ ਹੋਰ ਥੋੜੀ ਜਿਹੀ ਦਿਖਾਉਂਦੇ, ਕੋਈ ਹੋਰ ਪੁਲਿਸ ਛੱਡਦੇ, ਗੋਤਾਖੋਰ ਛੱਡਦੇ, ਪੂਰੀ ਰਾਤ ਤੱਕ ਪੂਰਾ ਕਰਦੇ ਤਾਂ ਕਿ ਆਪ ਪਤਾ ਬੱਚੇ ਮਿਲ ਹੀ ਜਾਂਦੇ ਜੀ।
ਚੁੱਪ ਕਰ ਜਾਓ ਇੱਕ ਮਿੰਟ।
ਪ੍ਰਸ਼ਾਸਨ
ਇਹ ਤਾਂ ਇਹਦੇ ਪਾਪਾ ਕੱਲ੍ਹ ਦੇ ਗਏ ਆ ਜੀ, ਉਹਨਾਂ ਕਰਕੇ ਦੋਨੋਂ ਜਣੇ ਵਿਚਾਰੇ ਬਾਪ ਆਪਣੀ ਪੂਰੀ ਪੂਰੀ ਆਪਣੀ ਕਰ ਰਹੇ ਆ ਜੀ, ਪਰ ਉਹਨਾਂ ਨਾਲ ਜਿਹੜੀ ਪ੍ਰਸ਼ੰਸਾ ਹੈ ਜੀ ਉਹ ਨਾਲ ਪੂਰਾ ਸਾਥ ਨਹੀਂ ਦੇ ਰਹੀ ਉਹਨਾਂ ਦਾ, ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਹੀ ਜੀ ਉਹਨਾਂ ਦਾ।
ਜਿਹੜੀ ਫੈਮਲੀਆਂ ਨਾਲ ਗਈਆਂ ਸੀਗੀ, ਉਹਨਾਂ ਨਾਲ ਕੋਈ ਗੱਲ ਹੋਈ ਹੈ ਤੁਹਾਡੀ?
ਬਸ ਇਹ ਕਹੀ ਜਾ ਰਹੇ ਨੇ ਨਾ ਜੀ, ਸਾਡੇ ਕੋਲ ਕਿਸੇ ਦਾ ਨੰਬਰ ਹੀ ਨਹੀਂ। ਬੱਸ ਆ ਗਈ ਜੀ ਉਹਨਾਂ ਦੀ, ਬੱਸ ਪਹੁੰਚ ਗਈ ਜੀ, ਕੱਲ੍ਹ ਭੇਜਤੀ ਉਹਨਾਂ ਨੇ ਬੱਸ। ਆਪ ਤਾਂ ਦੋ ਚਾਰ ਜਿਹੜੇ ਰਹੇ ਆ ਜੀ ਉੱਥੇ ਹੈਗੇ ਨੇ ਉਹਨਾਂ ਕੋਲ, ਬੱਸ ਵਾਲੇ ਤਾਂ ਸਾਰੇ ਬੰਦੇ ਭੇਜਤੇ ਜੀ।
ਜਿਨ੍ਹਾਂ ਦਾ ਨਾਮ ਡਾਕਟਰ ਚਮਨ ਦੱਸਿਆ ਜਾ ਰਿਹਾ ਕਿ ਉਹ ਵੀ ਉੱਥੇ ਹੀ ਹੈ ਕਿ ਆ ਗਏ?
ਉਹ ਉਹਨਾਂ ਦੇ ਨਾਲ ਹੀ ਹੈ ਜੀ ਅਜੇ। ਤੇ ਜਿਹੜਾ ਰਾਹੁਲ ਮੁੰਡਾ ਜਿਹੜਾ ਕਹਿ ਰਿਹਾ ਥਾ ਆਂਟੀ, ਜਿਹਨੇ ਜ਼ਿਆਦਾ ਜਿੱਦ ਕਰੀ ਤੀ, ਉਹ ਆ ਗਿਆ ਜੀ। ਉਹ ਡੁੱਬਣ ਤੋਂ ਬਚ ਗਿਆ ਜੀ। ਉਹ ਬਾਅਦ ਚ, ਉਹ ਪਹਿਲਾਂ ਜਿਹੜੇ ਗਿਰੇ ਉਹਨਾਂ ਨੂੰ ਵੀ ਤਾਂ ਕੱਢਣਾ ਚਾਹੀਦਾ ਤਾ ਨਾ, ਇਹ ਤਾਂ ਬਾਅਦ ਚੋਂ ਕਹਿੰਦੇ ਗਿਰੇ ਦੇ, ਬਾਅਦ ਚ ਵਾਲੇ ਕੱਢ ਲਏ, ਪਹਿਲੇ ਵਾਲੇ ਕੱਢੇ ਨਹੀਂ। ਕਿ ਜਿਹੜੇ 20 ਬੰਦੇ ਤੇ ਉਹ ਅੱਖਾਂ ਮੀਚੀਆਂ ਹੋਈਆਂ ਸੀ, ਉਹ ਤਾਂ ਘੱਟੋ ਘੱਟ ਕਹਿ ਹੀ ਸਕਦੇ ਤੇ ਕਿ ਦੋ ਬੱਚੇ ਹੋਰ ਨੇ ਜੀ। ਸਾਰੀ ਪੂਰੀ ਟੋਟਲ ਬੱਸ ਵਿੱਚ 6 ਬੱਚੇ ਦੇ, 6 ਬੱਚਿਆਂ ਦੇ ਵਿੱਚੋਂ ਇਹ 2 ਬੱਚੇ ਬਿਨਾਂ ਮਾਂ-ਬਾਪ ਤੋਂ ਗਏ ਤੇ ਬਸ ਇਹੀ ਬੱਚਿਆਂ ਦਾ ਧਿਆਨ ਨਹੀਂ ਹੋਇਆ ਜੀ ਪੂਰੀ ਤਰ੍ਹਾਂ। ਹਜੇ ਬੱਚਿਆਂ ਨੇ Ayodhya 'ਚ ਮੱਥਾ ਵੀ ਨਹੀਂ ਟੇਕਿਆ ਤਾ ਜੀ, ਕੁਛ ਨਹੀਂ ਕਰਿਆ ਤਾ ਜੀ ਮੇਰੇ ਬੱਚੇ, ਕੁਛ ਨਹੀਂ ਕਰਿਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਸਾਡੇ ਬੱਚੇ ਠੀਕ ਠਾਕ ਘਰ ਆ ਜਾਣ। ਜਿਨ੍ਹਾਂ ਨੂੰ ਵੀ ਇਹ ਦੋਨੋਂ ਬੱਚੇ ਮਿਲਦੇ ਨੇ ਸਾਨੂੰ ਫੋਨ ਕਰਕੇ ਸਾਡੀ ਜਿਹੜੀ ਪ੍ਰਸ਼ਾਸਨ ਆ ਸਾਡਾ ਪੂਰਾ ਪੂਰਾ ਸਾਡਾ ਸਾਥ ਦੇਵੇ ਕਿ ਸਾਡੇ ਬੱਚੇ ਠੀਕ ਠਾਕ ਮਾਂ ਦੇ ਕਾਲਜੇ ਨਾਲ ਲੱਗ ਜਾਣ, ਔਰ ਸਾਨੂੰ ਕੁਝ ਨਹੀਂ ਚਾਹੀਦਾ ਜੀ, ਕੁਝ ਨਹੀਂ, ਕੁਛ।
ਕੀ ਨਾਮ ਹੈ ਜੀ? ਕੀ ਨਾਮ ਹੈ ਤੁਹਾਡਾ?
ਬਿਮਲਾ।
ਕੀ ਲੱਗਦਾ ਜੀ ਤੁਹਾਡਾ ਕਾਰਤਿਕ?
ਪੋਤਾ ਲੱਗਦਾ ਹੈ।
ਕੀ ਹੋਇਆ ਸਾਰਾ ਕੁਝ? ਇਹ ਕਦੋਂ ਗਿਆ ਸੀਗਾ ਰਾਮ ਮੰਦਿਰ?
ਇਹ 17 ਤਰੀਕ ਨੂੰ ਗਿਆ ਤਾ ਜੀ, 2-2:30 ਵਜੇ ਬੱਸ ਚੱਲੀ ਆ ਉਰੇ ਤੇ। ਮੈਂ ਖੁਦ ਬਿਠਾ ਕੇ ਆਈ ਹਾਂ, ਮੈਂ ਚਮਨ ਨੂੰ ਕਹਿ ਕੇ ਆਈ,
ਹੂੰ।
ਉਸਕਾ ਕਿਆ ਨਾਮ ਹੈ, ਰਾਹੁਲ ਨੂੰ ਕਹਿ ਕੇ ਆਈ ਵੀ ਭਾਈ ਧਿਆਨ ਰੱਖਣਾ। ਤੇ ਉਹ ਕਹਿੰਦੇ ਹਾਂ ਆਂਟੀ ਮੈਂ ਜ਼ਿੰਮੇਦਾਰੀ ਹੈ। ਚਮਨ ਨੂੰ ਦੋ ਦੋ ਵਾਰੀ ਕਹਿ ਕੇ ਆਈ ਵੀ ਹਾਂ, ਉਹ ਵੀ ਕਹਿੰਦੇ ਆਂਟੀ ਬੇਫਿਕਰ ਰਹੋ, ਚਿੰਤਾ ਨਾ ਕਰੋ।
ਹੂੰ।
ਵੀ ਫਿਰ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ, ਬੱਚੇ ਜਦ ਇਕੱਲੇ ਕਹੀਂ ਜਾ ਰਹੇ ਆ, ਭੇਜ ਰਹੇ ਆ ਤੁਸੀਂ ਇਕੱਲਿਆਂ ਨੂੰ, ਕੋਈ ਵੀ ਹੈ ਨਾਲ, ਵੀ ਕੋਈ ਹੋਰ ਵੀ ਤਾਂ ਹੋਣਾ ਚਾਹੀਦਾ ਤਾਂ ਚਮਨ ਕਿ ਆਪ ਵੀ ਜ਼ਿੰਮੇਦਾਰੀ ਹੋਣੀ ਚਾਹੀਦੀ ਸੀ ਵੀ ਬੱਚੇ ਆਏ ਛੋਟੇ, ਉਹਨਾਂ ਨੂੰ ਨਾ ਭੇਜੀਏ। ਹੁਣ ਚਮਨ ਵੀ ਤਾਂ ਆਪਣੇ ਬੱਚੇ ਲੈ ਕੇ ਗਿਆ ਹੋਣਾ, ਉਹਨੇ ਆਪਣੇ ਭੇਜੇ ਆ ਕੋਈ। ਅਸੀਂ ਫਿਰ ਵੀ ਨਹੀਂ ਉਹ ਹੋਇਆ ਵੀ ਤੇ ਕੋਈ ਨਹੀਂ, ਚਲੋ ਜਿਸ ਤਰ੍ਹਾਂ ਹੋਇਆ। ਫਿਰ ਵੀ ਉਹਨਾਂ ਨੇ ਝੂਠ ਬੋਲਿਆ ਉੱਥੇ। ਸਾਨੂੰ ਫੋਨ ਆਇਆ 6 ਵਜੇ, ਕਹਿੰਦੇ ਜੀ ਬੱਚਾ ਗੁੰਮ ਗਿਆ, ਵੀ ਤੁਸੀਂ ਉਹ ਕਰੋ, ਸਾਨੂੰ ਕੋਈ ਪਤਾ ਨਹੀਂ। ਫਿਰ ਜੇ ਕਿਹਾ ਵੀ ਕਿਵੇਂ ਗੁੰਮ ਗਿਆ, ਕਹਿੰਦੇ ਅੱਗੇ ਪਿੱਛੇ ਹੋ ਗਿਆ। ਉਹ ਤਾਂ ਕੱਲ ਸ਼ਿਬੂ ਗਏ ਤੇ ਬਾਅਦ ਪਤਾ ਲੱਗਿਆ ਵੀ ਹਾਂ ਨਹਾਉਣ ਗਏ ਤੇ ਅੱਗੇ ਪਿੱਛੇ ਦੋ ਪਾਲਟੀਆਂ ਬਣਾ ਰੱਖੀ ਤੀ, ਬੜੇ ਬੰਦੇ ਬਾਅਦ ਚ ਗਏ, ਛੋਟੇ ਪਹਿਲਾਂ ਭੇਜ ਦੀਏ 25 ਬੰਦਿਆਂ ਨੂੰ। ਫਿਰ ਜਦੋਂ ਡੁੱਬਿਆ, ਤਿੰਨ ਨਿਕਲਿਆ, ਬੜੇ ਬੜਿਆਂ ਨੂੰ, ਉਹਨਾਂ ਨੂੰ ਛੋਟਿਆਂ ਨੂੰ ਨਹੀਂ ਕਢਵਾਇਆ। ਉਹ ਜਿਹੜੀ ਸੰਗਤ ਹੋਰ ਨਾਲ ਦੀ 25 ਬੰਦੇ, ਉਹਨਾਂ ਨੇ ਕਿਉਂ ਨਹੀਂ ਕਿਹਾ ਵੀ ਹਾਂ ਸਾਡੇ ਦੋ ਬੱਚੇ ਹੋਰ ਐ ਉਰੇ? ਉਹ ਕਿਆ ਬੋਲ ਨਹੀਂ ਸਕਦੀਆਂ? ਸੰਗਤ ਤਾਂ ਸਾਰੀ ਸੰਗਤ ਹੀ ਹੁੰਦੀ ਹੈ, ਕੋਈ ਇਹ ਥੋੜੀ ਹੈ ਵੀ ਬੱਸ ਲੈ ਕੇ ਵਗ ਜਾਓ ਤਾਂ ਸੰਗਤ ਕੋਈ ਉਹ ਨਾ ਕੇਅਰ ਨਾ ਕਰੇ ਕਿਸੇ ਕੀ। ਇੰਨਾ ਨਹੀਂ ਨਾ ਉਹ ਹੁੰਦਾ।
ਅਣੀ ਬਿਨਾਂ ਮਾਪੇ ਤੋਂ ਬੱਚਿਆਂ ਨੂੰ ਲੈ ਕੇ ਜਾਂਦੇ, ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਵੀ ਬਿਨਾਂ ਮਾਪੇ ਤੋਂ, ਕਿਉਂਕਿ ਮਾਪੇ ਜ਼ਿੰਮੇਵਾਰੀ ਤੇ ਭੇਜਦੇ ਆ ਬੱਚੇ ਨੂੰ, ਉੱਥੇ ਜਾ ਕੇ ਇਹੋ ਜਿਹਾ ਭਾਣਾ ਵਾਪਰ ਜਾਂਦਾ ਹੈ।
ਬਣਦੀ ਤੀ ਕਿਉਂ ਨਹੀਂ, ਜਦ ਜ਼ਿੰਮੇਦਾਰੀ ਦੇ ਕੇ ਆਏ ਹਾਂ ਅਸੀਂ, ਜ਼ਿੰਮੇਦਾਰੀ ਖੁਦ ਦੇ ਕੇ ਆਏ ਹਾਂ, ਫਿਰ ਕਿਉਂ ਨਹੀਂ ਸਮਝੀ ਉਹਨਾਂ ਨੇ? ਜ਼ਿੰਮੇਦਾਰੀ ਸਾਰੀ ਦੇ ਕੇ ਆਈ ਹਾਂ ਮੈਂ। ਚਮਨ ਨੂੰ ਵੀ ਅਲੱਗ ਅਲੱਗ ਕਹਿ ਕੇ ਆਈ, ਉਹਨੂੰ ਵੀ ਕਹਿ ਕੇ ਆਈ ਮੈਂ ਵੀ ਨਾ। ਕਹਿੰਦਾ ਆਂਟੀ ਬੇਫਿਕਰ ਰਹੋ ਤੁਸੀਂ, ਟੈਨਸ਼ਨ ਨਾ ਲਓ, ਕਹਿੰਦਾ ਟੈਨਸ਼ਨ ਫਰੀ ਹੋ ਕੇ ਜਾਓ ਘਰ ਨੂੰ। ਮੈਂ ਉਹਨੂੰ ਬੱਸ ਮਾ ਬਿਠਾ ਕੇ ਕਰਕੇ ਫੇਰ ਆਈ ਹਾਂ। ਸਾਰੀ ਉਹ ਤੀ ਜਨਾਨੀਆਂ ਵੀ ਤੀ, ਜਨਾਨੀਆਂ ਕੋਈ ਨਹੀਂ ਦੇਖ ਸਕਦੀ ਤੀ ਕੋਈ ਜਿਹੜੇ ਜਾ ਰਹੇ ਆ, ਕੋਈ ਉਹ ਆ ਵੀ ਭਾਈ ਸਾਡੇ 2 ਬੱਚੇ ਹੋਰ ਰਹਿ ਗਏ ਵਿੱਚ। ਸੰਗਤ ਤਾਂ ਨਾਲ ਹੁੰਦੀ ਓ ਹੈ, ਸੰਗਤ ਤਾਂ ਸਭ ਨੂੰ ਆਪਣੇ ਬੱਚੇ ਸਮਝਦੀ ਹੈ। ਉਸ ਟਾਈਮ ਬਾਹਰ ਗਿਆ ਤਾਂ ਸਾਰੇ ਆਪਣੇ ਹੁੰਦੇ ਆ, ਚਾਹੇ ਛੋਟਾ ਚਾਹੇ ਵੱਡਾ ਕੋਈ ਵੀ।
ਗੱਲ ਕਰੀਏ ਆਂਟੀ, ਤੁਹਾਡਾ ਬੇਟਾ ਗਿਆ ਹੈ ਆਪਣੇ ਤੁਹਾਡੇ ਪੋਤੇ ਨੂੰ ਲੱਭਣ ਲਈ, ਬੇਟੇ ਨਾਲ ਕੋਈ ਗੱਲ ਹੋਈ ਹੈ ਵੀ ਮਤਲਬ ਕੁਛ ਉੱਥੇ ਪ੍ਰਸ਼ਾਸਨ ਕਿੰਨਾ ਸਪੋਰਟ ਕਰ ਰਿਹਾ?
ਉਹ ਕਹਿੰਦੇ ਕੁਛ ਨਹੀਂ ਸੁਣਾਈ ਹੋ ਰਹੀ ਵੀ ਨਾ ਅਸੀਂ ਫੋਟੋਆਂ ਲੈ ਲੈ ਕੇ ਵੀ ਫਿਰ ਰਹੇ ਹਾਂ, ਸਾਰਾ ਕੁਛ ਦੁਕਾਨਾਂ ਵਾਲਿਆਂ ਕੋਲ, ਹੋਰਾਂ ਕੋਲ ਸਭ ਕੁਛ ਜਾਇਆ ਈ, ਪਰ ਕੋਈ ਸੁਣਾਈ ਨਹੀਂ ਹੈ, ਕੋਈ ਨਹੀਂ ਉਹ ਹੋ ਰਿਹਾ ਵੀ। ਉਰੇ ਤੇ ਸਾਨੇ ਵੀ ਪੁਲਿਸ ਮਾ ਫੋਨ ਕਰਿਆ ਤਾਂ ਵੀ ਚੱਲ ਕੋਈ ਜਾਣ ਪਛਾਣ ਤਾਂ ਉਸ ਤੇ ਕਰਵਾਇਆ ਤਾਂ ਉਹ ਕਹਿੰਦੇ ਜੀ ਇਲੈਕਸ਼ਨ ਚੱਲ ਰਹੇ ਆ, ਅਸੀਂ ਤਾਂ ਇਲੈਕਸ਼ਨਾਂ ਮਾ ਬਿਜੀ ਆ, ਉਸ ਤੋਂ ਬਾਅਦ ਦੇਖਾਂਗੇ ਜੋ ਹੋਏਗਾ। ਉਸ ਤੋਂ ਬਾਅਦ ਸਾਨੂੰ ਬੱਚਾ ਚਾਹੀਦਾ ਕਿ ਸਾਡੀ ਇਲੈਕਸ਼ਨਾਂ ਚਾਹੀਦੀਆਂ। ਫਿਰ ਸਾਨੂੰ ਇਲੈਕਸ਼ਨਾਂ ਤੇ ਕਿਆ ਲੈਣਾ, ਸਾਡੇ ਬੱਚੇ ਵੀ ਤਾਂ ਆਉਣੇ ਚਾਹੀਦੇ ਆ ਘਰ।
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਬੱਚੇ ਘਰ ਆਣੇ ਚਾਹੀਦੇ ਆ ਜੀ ਸਾਡੇ ਆਪਣੇ। ਜਿਸ ਤਰ੍ਹਾਂ ਅਸੀਂ ਬੱਚੇ ਭੇਜੇ ਆ, ਉਸ ਤਰ੍ਹਾਂ ਹੀ ਬੱਚੇ ਸਾਡੇ ਘਰ ਆਣੇ ਚਾਹੀਦੇ ਆ, ਦੋਨੋਂ ਬੱਚੇ ਘਰ ਆਵੇ।
ਕਿ ਡਾਕਟਰ ਚਮਨ ਨਾਲ ਤੁਹਾਡੀ ਕੋਈ ਗੱਲ ਹੋਈ ਹੈ?
ਨਹੀਂ, ਅਜੇ ਕੋਈ ਗੱਲ ਨਹੀਂ ਹੋਈ।
ਉਹ ਆ ਚੁੱਕੇ ਆ ਬੱਸ ਨਾਲ ਜਾਂ ਉੱਥੇ ਹੀ ਆ ਉਹ?
ਨਾ, ਉੱਥੇ ਹੀ ਆ ਉਹ ਅਜੇ। ਮੁੰਡੇ ਗੱਲ ਗੱਲ ਹੋਈ ਆ, ਸ਼ਿੱਬੂ ਗੱਲ, ਬਸ ਸਾਡੇ ਗੱਲ ਕੋਈ ਗੱਲ ਨਹੀਂ ਹੋਈ। ਇਹ ਉਹ ਜਿਹੜਾ ਮੁੰਡਾ ਆ ਰਿਹਾ, ਜਿਹੜਾ ਲੈ ਕੇ ਗਿਆ ਤਾਂ ਆਪਣੀ ਜ਼ਿੰਮੇਵਾਰੀ ਪਰ, ਉਹ ਆ ਰਿਹਾ, ਉਸ ਨੂੰ ਪੁੱਛਾਂਗੇ। ਦੇਖ ਹੁਣ ਜਾਵਾਂਗੇ, ਫਿਰ ਪੁੱਛਾਂਗੇ ਵੀ ਕਿਆ ਗੱਲ ਹੋਈ ਹੈ, ਤੂੰ ਪੂਰੀ ਗੱਲ ਦੱਸ ਸਾਨੂੰ ਵੀ ਤੂੰ ਕਿਉਂ ਨਹੀਂ ਲੈ ਕੇ ਆਇਆ ਇਹ ਸਾਡੇ ਮੁੰਡੇ ਨੂੰ। ਤੂੰ ਕਹਿ ਰਿਹਾ ਤਾਂ ਆਂਟੀ ਬੇਫਿਕਰ ਰਹੋ।
ਜਿਹਦਾ ਕਿ ਨਾਮ ਤੁਸੀਂ ਦੱਸ ਰਹੇ ਹੋ ਮੁੰਡਾ ਲੈ ਕੇ ਗਿਆ ਸੀ?
ਹਾਂ, ਕੀ ਨਾਮ ਹੈ?
ਕਿੰਨੀ ਕੁ ਉਮਰ ਦਾ ਉਹ ਰਾਹੁਲ?
ਰਾਹੁਲ।
18-19 ਸਾਲ ਦਾ ਹੋ ਗਿਆ।
ਹਾਂ, 20-22 ਸਾਲ का तो ਹੋਏਗਾ ਹੀ। ਵੀ ਉਹ ਲੈ ਕੇ ਗਿਆ ਜ਼ਿੰਮੇਦਾਰੀ ਤੇ ਵੀ ਭੇਜ ਦੋ ਆਂਟੀ, ਕੋਈ ਨਹੀਂ ਭੇਜ ਦੋ, ਧੱਕੇ ਤੇ ਉਹ ਲੈ ਕੇ ਗਿਆ। ਅੱਜ ਤਾਂ ਭੇਜ ਹੀ ਨਹੀਂ ਰਹੇ ਤੇ ਬਹੁਤ ਮਨਾ ਕਰਿਆ, ਉਹ ਫੋਨ ਕਰੀ ਗਿਆ, ਕਰੀ ਗਿਆ।
ਕੀ ਉਹ ਆ ਚੁੱਕਿਆ ਰਾਹੁਲ ਘਰ ਆ ਚੁੱਕਿਆ ਇਸ ਟਾਈਮ?
ਆ ਗਈ ਬੱਸ, ਬੱਸ ਆ ਗਈ ਕਹਿੰਦੇ। ਹੁਣ ਜਾ ਕੇ ਆਵਾਂਗੇ ਉਸਕੇ ਘਰ, ਪੁੱਛ ਕੇ ਆਨੀ ਆ ਵੀ ਗੱਲ ਕਿਆ ਹੋਈ ਸੀ ਭਾਈ।
ਕਿੰਨੇ ਦਿਨ ਹੋ ਗਏ ਗਏ ਹੋਏ?